ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਤਿਹਾਸਕ ਧਰਤੀ, ਜਿਹੜੀ ਸਾਡੇ ਮਹਾਂਪੁਰਸ਼ਾਂ ਦੀ ਧਰਤੀ ਆ, ਭਗਵਾਨ ਵਾਲਮੀਕੀ ਤੀਰਥ ਵੱਡਾ ਉੱਥੇ ਆ ਔਰ ਹਰਮੰਦਰ ਸਾਹਿਬ ਉੱਥੇ ਆ, ਉਸ ਪਵਿੱਤਰ ਧਰਤੀ ਦੇ ਉੱਪਰ ਇੱਕ ਸ਼ਰਾਰਤੀ ਅਨਸਰ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਹੜੇ ਸੰਵਿਧਾਨ ਦੇ ਨਿਰਮਾਤਾ ਨੇ, ਜਿਨ੍ਹਾਂ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੀ ਅਣਥੱਕ ਮਿਹਨਤ ਦੇ ਨਾਲ ਸੰਵਿਧਾਨ ਲਿਖਿਆ ਔਰ ਦੇਸ਼ ਨੂੰ ਸਭ ਤੋਂ ਵੱਡਾ ਉਹਨਾਂ ਨੇ ਸੰਵਿਧਾਨ ਦਿੱਤਾ ਉਹਨਾਂ, ਔਰ ਇਹ ਭਾਰਤ ਦੇਸ਼ ਦੇ ਕਾਨੂੰਨ ਮੰਤਰੀ ਵੀ ਰਹੇ। ਉਹ ਕੋਈ ਮਾਮੂਲੀ ਆਦਮੀ ਨਹੀਂ ਸੀ, ਠੀਕ ਹੈ, ਸਾਡੇ ਵਾਸਤੇ ਪੂਜਨੀਆ ਸੀ ਉਹ।
ਸੰਵਿਧਾਨ ਲਿਖਿਆ ਮਹਾਰਾਜ ਨੇ।
ਔਰ ਉਹਨਾਂ ਦੀ ਪ੍ਰਤਿਮਾ ਜਿਹੜੀ ਸੀ ਇੱਕ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਆ ਤੋੜੀ ਗਈ ਆ, ਔਰ ਤੋੜਨ ਦੇ ਵਿੱਚ ਉਸ ਇਕੱਲੇ ਵਿਅਕਤੀ ਦਾ ਹੱਥ ਨਹੀਂ ਸੀ, ਕਿਉਂਕਿ ਉਹ ਜਿਹੜੀ ਪਿੱਛੇ ਸੀੜ੍ਹੀ ਲੱਗੀ ਹੋਈ ਆ ਉਹ ਕੋਈ ਹਲਕੀ ਸੀੜ੍ਹੀ ਨਹੀਂ ਹੈਗੀ, ਵੇਟਡ ਆ ਉਹ। ਇਹਦਾ ਮਤਲਬ ਵੀ ਇਕੱਲੇ ਕਿਤੇ ਇੱਕ ਵਿਅਕਤੀ ਦਾ ਕੰਮ ਨਹੀਂ ਸੀਗਾ, ਉਹਦੇ ਨਾਲ ਕੁਝ ਹੋਰ ਸਾਥੀ ਵੀ ਸੀਗੇ।
ਕੀ ਲੱਗਦਾ ਮਾਹੌਲ ਖਰਾਬ ਕਰਨ ਦੀ ਸੀਗੀ ਕੋਸ਼ਿਸ਼?
ਪੰਜਾਬ ਦੀ ਨਹੀਂ ਬਲਕਿ ਭਾਰਤ ਦੇਸ਼ ਦੀ ਜਿਹੜੀ ਅਮਨ ਅਮਾਨ ਸ਼ਾਂਤੀ ਆ ਉਹਨੂੰ ਭੰਗ ਕਰਨ ਵਾਸਤੇ ਜਿਹੜਾ ਹੈਗਾ ਇਹ ਇੱਕ ਸਾਜ਼ਿਸ਼ ਰਚੀ ਗਈ ਆ। ਔਰ ਅਸੀਂ ਚਾਹੁੰਦੇ ਕਿ ਸਾਜ਼ਿਸ਼ਕਰਤਾ ਜਿਹੜੇ ਹੋਰ ਵੀ ਲੋਕ ਨੇ ਉਹਨਾਂ ਦੇ, ਉਹ ਵੀ ਸਾਹਮਣੇ ਆਉਣ। ਔਰ ਜਿਹੜਾ ਰਾਸ਼ਟਰੀ ਕਾਨੂੰਨ ਹੈਗਾ, ਠੀਕ ਹੈ ਜੀ, ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੈਗਾ, ਇਹਨਾਂ ਸਾਰਿਆਂ ਤੋਂ ਐਕਟ ਲੱਗਣਾ ਚਾਹੀਦਾ। ਅਸੀਂ ਸਮਝਦੇ ਹਾਂ ਕਿ ਭਾਰਤ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਗਿਆ ਸੀਗਾ ਪਾਰਲੀਮੈਂਟ ਅੰਦਰ, ਅੰਬੇਡਕਰ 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 ਇੱਕ ਸ਼ੌਕ ਬਣ ਗਿਆ, ਫੈਸ਼ਨ ਬਣ ਗਿਆ ਹੈ, ਠੀਕ ਹੈ। ਔਰ ਬਾਬਾ ਸਾਹਿਬ ਨੂੰ ਮੰਨਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੇ ਆਪਣੇ ਪੂਜਾ ਘਰਾਂ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਰੱਖੀ ਹੋਈ ਆ, ਫੋਟੋ ਰੱਖ ਕੇ ਸਵੇਰੇ ਉੱਠ ਕੇ ਨਤਮਸਤਕ ਹੁੰਦੇ ਆ ਔਰ ਬਾਬਾ ਸਾਹਿਬ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇਨਸਾਨਾਂ ਦੀ ਜੂਨ ਵਿੱਚ ਸਾਨੂੰ ਪਾਇਆ। ਅਸੀਂ ਛੱਪੜਾਂ ਦਾ ਪਾਣੀ ਪੀ ਨਹੀਂ ਸਕਦੇ ਸੀ, ਅੱਜ ਸਾਡੇ ਘਰਾਂ ਦੇ ਵਿੱਚ ਬਿਸਲਰੀ ਪਾਣੀ ਪਏ ਨੇ, ਇਹ ਬਾਬਾ ਸਾਹਿਬ ਦੀ ਕਿਰਪਾ ਆ। ਅਸੀਂ ਸਾਡੀਆਂ ਔਰਤਾਂ ਜਿਹੜੀਆਂ ਤਨ ਨਹੀਂ ਢੱਕ ਸਕਦੀਆਂ ਸੀ, ਅੱਜ ਉਹ ਕੱਪੜੇ ਪਾ ਕੇ ਦੇਸ਼ ਦੇ ਰਾਸ਼ਟਰਪਤੀ ਦੇ ਅਹੁਦੇ ਤੱਕ ਜਿਹੜੀਆਂ ਔਰਤਾਂ ਸਾਡੀਆਂ ਬੈਠੀਆਂ ਨੇ, ਇਹ ਬਾਬਾ ਸਾਹਿਬ ਦੀ ਕਿਰਪਾ ਆ। ਅਗਰ ਸਾਡੇ ਬਾਪ ਦੀ ਪੱਗ ਨੂੰ ਕੋਈ ਹੱਥ ਪਾਊਗਾ, ਅਸੀਂ ਹੱਥ ਨਹੀਂ ਬਲਕਿ ਉਹਦਾ ਸਿਰ ਲਾਹ ਦਾਂਗੇ ਅਸੀਂ।
ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਆ, ਜੋ ਹੁਣ ਮੇਰੇ ਸਾਰੇ ਸਾਥੀਆਂ ਨੇ ਗੱਲ ਕਰਕੇ ਗਏ ਆ ਵੀ ਜਦੋਂ ਵੀ ਕਦੇ ਵੀ ਕੋਈ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਮੁੱਦਾ ਭੜਕਾਣਾ ਆ, ਉਹ ਸਿੱਖ ਤੋਂ ਈਸਾਈ ਤੋਂ ਕਰਾ ਦਿੰਦੇ ਆ, ਈਸਾਈ ਤੋਂ ਦੂਜੇ ਤੋਂ ਧਰਮ ਤੋਂ ਕਰਾ ਦਿੰਦੇ ਆ। ਇੱਕ ਦਸਤਾਰਧਾਰੀ ਬੰਦਾ ਗੁਰੂ ਦੀ ਨਗਰੀ ਦੇ ਵਿੱਚ, ਜਿੱਥੇ ਬਹੁਤ ਪਵਿੱਤਰ ਇੱਕ ਐਸਾ ਸਥਾਨ ਆ ਵੀ ਜਿਹੜਾ ਪੂਰੇ ਵਰਲਡ ਦੇ ਵਿੱਚ ਲੋਕ ਉੱਥੇ ਨਤਮਸਤਕ ਹੋਣ ਆਉਂਦੇ ਆ, ਉਹਨਾਂ ਨੇ ਦਸਤਾਰ ਬੰਨ੍ਹ ਕੇ ਗੁਰੂ ਦੀ ਨਗਰੀ ਦੇ ਵਿੱਚ ਉੱਥੇ ਉਹ ਜਿਹੜੀ ਪ੍ਰਤਿਮਾ, ਜਿਹੜੀ ਮਹਾਰਾਜ ਉਹਦੀ ਬਾਬਾ ਸਾਹਿਬ ਦੀ ਮੂਰਤੀ ਲਗਾਈ ਗਈ ਸੀ, ਉਹਨੂੰ ਤੋੜਿਆ ਗਿਆ। ਉਹ ਤੁਸੀਂ ਇਹ ਦੇਖੋ, ਇੱਕ ਬੰਦਾ ਪੌੜੀ ਲੈ ਕੇ ਆਂਦਾ ਆ, ਪੌੜੀ ਵੀ ਕੋਈ ਐਦਾਂ ਦੀ ਪੌੜੀ ਨਹੀਂ, ਪੌੜੀ ਵੀ ਉਹ ਜਿਹਦੇ ਤੇ ਮਸ਼ੀਨ ਲੱਗੀ ਹੋਈ ਆ। ਕੱਲਾ ਬੰਦਾ ਹੁਣ ਉਹ ਪਤਾ ਮਸ਼ੀਨ ਉਹ ਪੌੜੀ ਲੈ ਕੇ ਪੰਦਰਾਂ ਫੁੱਟ ਉੱਤਰ ਉੱਚੀ ਮੂਰਤੀ ਦੇ ਉੱਤੇ ਚੜ੍ਹਦਾ ਆ, ਚੜ੍ਹ ਕੇ ਉਹਨੂੰ ਘਣ ਦੇ ਨਾਲ ਤੋੜਦਾ ਆ, ਠੀਕ ਆ। ਉਹ ਆ ਕੇ ਉਹ ਤੋਂ ਪਹਿਲਾਂ ਹੁਣ ਉਹਦੇ ਘਰ ਦੇ ਕਹਿੰਦੇ ਆ ਵੀ ਉਹ ਮੰਦਬੁੱਧੀ ਆ। ਉਹਨੇ ਪਹਿਲਾਂ ਸਭ ਤੋਂ ਪਹਿਲਾਂ ਕੀ ਬਾਬਾ ਸਾਹਿਬ ਦੇ ਅੱਗੇ ਉਹਨੇ ਸੰਵਿਧਾਨ ਨੂੰ ਅੱਗ ਲਾਈ, ਅੱਗ ਲਾ ਕੇ ਪੌੜੀ ਲਾ ਕੇ ਉੱਪਰ ਚੜ੍ਹਿਆ। ਫਿਰ ਬੰਦਾ ਵੀਡੀਓ ਬਣਾ ਰਿਹਾ, ਬੰਦਾ ਵੀਡੀਓ ਬਣਾ ਰਿਹਾ। ਇਹ ਸਾਰਾ ਜਿੰਨਾ ਵੀ ਇਹ ਪਲਾਨ ਆ, ਇਹ ਏਜੰਸੀਆਂ ਕਰਾ ਰਹੀਆਂ ਜਾਂ ਸਰਕਾਰਾਂ ਕਰਾ ਰਹੀਆਂ। ਭਗਵੰਤ ਮਾਨ ਬਾਬਾ ਸਾਹਿਬ ਦੀ ਮੂਰਤੀ ਫੋਟੋ ਲਾਉਂਦਾ, ਭਗਤ ਸਰਦਾਰ ਪਰ ਆਪਣੇ ਭਗਤ ਸਿੰਘ ਦੀ ਭਗਤ ਸਿੰਘ ਜੀ ਦੀ ਮੂਰਤੀ ਲਾਉਂਦਾ, ਤੇ ਅੱਜ ਤੱਕ ਉਹਨਾਂ ਨੇ ਨਾ ਭਗਤ ਸਿੰਘ ਜੀ ਨੂੰ ਕਦੇ ਮੰਨਿਆ ਤੇ ਨਾ ਉਹਨਾਂ ਨੇ ਕਦੇ ਬਾਬਾ ਸਾਹਿਬ ਨੂੰ ਮੰਨਿਆ। ਇੱਕ ਛੱਬੀ ਜਨਵਰੀ ਵਾਲਾ ਦਿਨ ਜਿੱਦਣ ਸਾਡਾ ਦੇਸ਼ ਆਜ਼ਾਦ ਹੋਇਆ, ਸੰਵਿਧਾਨ ਸਾਡੇ ਦਾ ਲਾਗੂ ਹੋ ਰਿਹਾ, ਛਿਹੱਤਰ ਸਾਲ ਸਾਡੇ ਮੁਲਕ ਨੂੰ ਆਜ਼ਾਦ ਹੋਇਆਂ ਨੂੰ ਹੋ ਗਏ, ਪਰ ਅੱਜ ਵੀ ਸਾਡੇ ਦੇ ਲੋਕਾਂ ਦੇ ਵਿੱਚ ਮਾਨਸਿਕ ਓਡੀ ਕੁ ਬਿਮਾਰੀ ਜਾਤ ਪਾਤ ਦੀ ਫਸੀ ਹੋਈ ਆ। ਲੋਕ ਚੰਦ ਤੇ ਪਹੁੰਚ ਰਹੇ ਆ, ਲੋਕ ਕਹਿੰਦੇ ਅਸੀਂ ਮੰਗਲ ਗ੍ਰਹਿ ਤੇ ਚੱਲ ਜਾਣਾ ਆ, ਪਰ ਅਸੀਂ ਜੋ ਲੋਕ ਆ ਅਸੀਂ ਜਾਤਾਂ ਪਾਤਾਂ 'ਚ ਹੀ ਫਸੇ ਬੈਠੇ ਆ।
ਦੇਖੋ, ਬਾਬਾ ਸਾਹਿਬ ਅੰਬੇਡਕਰ ਜੀ ਦੀ ਪ੍ਰਤਿਮਾ ਜਿਹੜੇ ਲੋਕ ਕਹਿੰਦੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਬਾਬਾ ਸਾਹਿਬ ਅੰਬੇਡਕਰ ਜੀ ਦੇ ਹੱਥ ਕਲਮ ਆਈ ਸੀ ਨਾ ਸੰਵਿਧਾਨ ਲਿਖਣ ਦੀ, ਤਾਂ ਜਿਹੜੇ ਉਹਨਾਂ ਦੇ ਕਾਂਗਰਸ ਐਂਡ ਕੰਪਨੀ ਪੂਰੀ ਖਿਲਾਫ ਸੀ, ਉਹਨਾਂ ਨੂੰ ਵੀ ਬਾਬਾ ਸਾਹਿਬ ਅੰਬੇਡਕਰ ਜੀ ਨੇ ਅਧਿਕਾਰ ਦਿੱਤਾ ਵੋਟ ਪਾਉਣ ਦਾ, ਵੈਲਿਊ ਆਫ ਟੋਟਲ ਐਜੂਕੇਸ਼ਨ ਦਾ। ਤਾਂ ਫਿਰ ਇਹ ਅਪਮਾਨ ਜਿਹੜਾ ਵਾ ਉਹ ਮੰਦਬੁੱਧੀ ਬੰਦਾ ਦੱਸ ਰਹੇ ਆ, ਮੰਦਬੁੱਧੀ ਨਹੀਂ ਹੈਗਾ ਉਹ, ਉਹ ਪ੍ਰੀ ਪਲੈਨਡ ਤਿਆਰ ਕੀਤਾ ਹੋਇਆ ਬੰਦਾ ਵਾ। ਅਗਰ ਤੁਸੀਂ ਉਹਦੀ ਵੀਡੀਓ ਨੂੰ ਦੇਖੋ ਤਾਂ ਉਹ ਜਦੋਂ ਸਾਥੀਆਂ ਨੇ ਉਹਨੂੰ ਫੜਿਆ ਤਾਂ ਉਹ ਜਾਂਦੀ ਵਾਰੀ ਕਹਿੰਦਾ ਵਾ, ਭਾਰਤੀ ਸੰਵਿਧਾਨ ਦਾ ਆਰਟੀਕਲ ਪੱਚੀ ਨੂੰ ਕੋਟ ਕਰ ਰਿਹਾ ਉਹ ਕਿ ਅਸੀਂ ਹਿੰਦੂਆਂ ਦਾ ਅੰਗ ਨਹੀਂ ਆ। ਇੱਕ ਮੰਦਬੁੱਧੀ ਬੰਦਾ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ। ਮੰਦ ਫੇ ਮੈਂ ਚਲੋ ਮੰਦਬੁੱਧੀ ਮੈਂ ਇਹ ਕਹਿੰਦਾ ਮੰਦਬੁੱਧੀ ਹੋ ਸਕਦਾ, ਮੰਦਬੁੱਧੀ ਜਦੋਂ ਮੰਦਬੁੱਧੀ ਬੰਦੇ ਪੂਰੇ ਭਾਰਤ ਦੇ ਉਹ ਸਾਡੇ ਤੇ ਅਟੈਕ ਕਰਦੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਦੋਂ ਮੰਦਬੁੱਧੀ, ਜਦੋਂ ਕਿਸੇ ਗੁਰੂ ਗ੍ਰੰਥ ਸਾਹਿਬ ਉਦੋਂ ਮੰਦਬੁੱਧੀ ਬੰਦਿਆਂ ਨੂੰ ਹੋਰ ਕੋਈ ਕੰਮ ਨਹੀਂ ਹੈ। ਹੋਰ ਵੀ ਸਟੈਚੂ ਬਹੁਤ ਸਾਰੇ ਲੱਗੇ ਹੋਏ ਸੀਗੇ, ਕਿਸੇ ਆਪਣੇ ਭੈਣ ਭਰਾ ਦੀ ਲੱਤ ਬਾਂਹ ਵੱਢ ਦਿੰਦਾ। ਇਹ ਪ੍ਰੀ ਪਲਾਨਡ ਆ ਸਾਰਾ ਕੁਝ। ਸਾਡੀ ਅੱਜ ਸੰਵਿਧਾਨ ਬਚਾਓ ਮੋਰਚਾ ਵੱਲੋਂ ਸਾਰੇ ਸਮਾਜ ਦੀ ਇਹੀ ਮੰਗ ਆ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਗੱਲ ਕਹਿ ਰਹੇ ਹਾਂ ਵੀ ਜਿੰਨੀ ਜਲਦੀ ਉਹਦੇ ਤੇ ਐਨਐਸਏ ਲਗਾ ਦਿੱਤਾ ਜਾਊਗਾ, ਉਨੀ ਜਲਦੀ ਅਸੀਂ ਨੈਸ਼ਨਲ ਹਾਈਵੇ ਜਾਂ ਜਿਹੜਾ ਬੰਦ ਦੀ ਕਾਲ ਆ ਉਹ ਵਾਪਸ ਲੈ ਲਾਂਗੇ।
ਅੰਬੇਡਕਰ ਚੌਂਕ ਆ, ਜਿੱਥੇ ਛੱਬੀ ਤਰੀਕ ਨੂੰ ਗਣਤੰਤਰ ਦਿਵਸ ਵਾਲੇ ਦਿਨ ਬਹੁਤ ਸੰਗਤ ਨੇ ਪਿਆਰ ਦੇ ਨਾਲ ਉਸ ਦਿਨ ਨੂੰ ਮਨਾਇਆ ਔਰ ਅੱਜ ਪੂਰਾ ਪੰਜਾਬ ਕੀ ਪੂਰੇ ਦੇਸ਼ ਦੇ ਲੋਕ ਜਿਹੜੇ ਬਾਬਾ ਸਾਹਿਬ ਦੇ ਖਾਸ ਕਰਕੇ ਪੈਰੋਕਾਰ ਆ, ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਦੀ ਆਈਡੀਓਲੋਜੀ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਅੱਜ ਦੁਖੀ ਆ। ਸੋ ਵੱਡਾ ਇਕੱਠ ਪੂਰੇ ਲੁਧਿਆਣੇ ਦੇ ਵਿੱਚ ਬਿਲਕੁਲ ਜਾਮ ਹੈਗਾ ਔਰ ਸੰਗਤ ਵੀ ਜਿਹੜੀ ਆਮ ਲੋਕ ਵੀ ਆ ਬੇਸ਼ੱਕ ਪਰੇਸ਼ਾਨ ਹੁੰਦੀ ਆ, ਲੇਕਿਨ ਉਹਨਾਂ ਵੀ ਸਹਿਯੋਗ ਕੀਤਾ ਕਿ ਡਾਕਟਰ ਅੰਬੇਡਕਰ ਸਾਰੇ ਦੇਸ਼ ਦੇ ਲੀਡਰ ਆ, ਵੱਡੇ ਆਗੂ ਸੀਗੇ ਉਹ, ਜਿਨ੍ਹਾਂ ਦਾ ਸੰਵਿਧਾਨ ਪੂਰੇ ਦੇਸ਼ ਦੇ ਵਿੱਚ ਚੱਲਦਾ ਔਰ ਉਹਨਾਂ ਨੇ ਵੀ ਬੜਾ ਸਹਿਯੋਗ ਕੀਤਾ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ।